Nanaksar ਡੇਰਾ ਜਿਹੜਾ ਡੇਰਾ ਕਿਹਾ ਜਾਂਦਾ ਹੈਗਾ, ਠਾਠ ਕਿਹਾ ਜਾਂਦਾ ਹੈਗਾ, ਕੀ ਇਹ ਸਿੱਖੀ ਦਾ ਰੂਪ ਨੇ ਡੇਰੇ?
ਹਰਪ੍ਰੀਤ ਜੀ, ਜੇਕਰ ਆਪਾਂ ਧਾਰਮਿਕ ਪੱਖ ਤੋਂ ਗੱਲ ਕਰਨੀ ਆ ਤਾਂ ਸਿੱਖ ਧਰਮ ਦੇ ਬਾਨੀ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਜਦਾ ਕਰੀਏ, ਨਮਸਕਾਰ ਕਰੀਏ, ਜਿਨ੍ਹਾਂ ਨੇ ਸਿੱਖ ਵੀਰ ਧਰਮ ਦੀ ਖੋਜ ਕੀਤੀ ਤੇ ਸਾਨੂੰ ਗੁਰਬਾਣੀ ਦੇ ਨਾਲ ਜੋੜ ਕੇ ਇੱਕ ਇਹੋ ਜਿਹੀ ਜੀਵਨ ਜਾਚ, ਇਹੋ ਜਿਹੀ ਜੀਵਨ ਜੁਗਤ ਸੌਂਪੀ ਕਿ ਜਿੱਥੋਂ ਅਸੀਂ ਆਪਣੇ ਜੀਵਨ ਨੂੰ ਬਹੁਤ ਵਧੀਆ ਬਣਾ ਸਕਦੇ।
ਜੀ। ਜੀ।
ਪਰ ਬਾਬਾ ਨਾਨਕ ਜਾਂ ਹੋਰ ਭਗਤਾਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਸਾਡੇ ਵਾਰਸ ਨੇ ਜਿਹੜੇ ਆਉਣ ਵਾਲੇ ਉਹ ਇਹ ਕੁਝ ਕਰਨਗੇ।
ਜੀ।
ਹੁਣ ਤੁਸੀਂ ਦੇਖੋ, ਜੇਕਰ ਆਪਾਂ ਬਾਕੀ ਬਾਬਿਆਂ ਦੀ ਗੱਲਬਾਤ ਛੱਡੀਏ, ਇੱਕ ਨਵਾਂ ਸ਼ਹਿਰ ਇਲਾਕੇ ਤੋਂ ਧਨਵੰਤ ਸਿੰਘ ਨਾਂ ਦਾ ਸਾਧ ਹੋਇਆ, ਉਹਦੇ ਉੱਪਰ 1900 ਮੇਰੇ ਖਿਆਲ 95 97 ਵਾਲੀ ਜਾਂ ਅੱਗੇ ਪਿੱਛੇ ਲਾ ਲਓ, ਮੇਰੇ ਪੂਰਾ ਯਾਦ ਨਹੀਂ, ਉਹਨੇ ਇੱਕ ਲੜਕੀ ਦੇ ਨਾਲ ਆਪਣੇ ਡੇਰੇ 'ਚ ਬਲਾਤਕਾਰ ਕੀਤਾ, ਉਹਦਾ ਕੇਸ ਵੀ ਦਰਜ ਹੋਇਆ ਤੇ ਉਹ ਬੰਦਾ ਜਿਹੜਾ ਹੈ ਉਹ ਆਪਣੇ ਆਪ ਨੂੰ ਸੱਚ ਸਾਬਤ ਕਰਨ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪੁੱਜਦਾ, ਜਾਂ ਕਹਿ ਲਓ ਵੀ ਕਿਸੇ ਨੇ ਸ਼ਿਕਾਇਤ ਕੀਤੀ ਤੇ ਉੱਥੇ ਜਥੇਦਾਰ ਵਦਾਂਤੀ ਨੇ ਕਿਹਾ ਜਾਂਦਾ ਕਿ ਲੱਖ ਕੁ ਰੁਪਈਆ ਲੈ ਕੇ ਉਹਨੂੰ ਜਿਹੜੀ ਆ ਉਹ ਅਕਾਲ ਤਖਤ ਤੋਂ ਮੁਆਫੀ ਦੇ
ਜੀ। ਜੀ। ਜੀ, ਜਥੇਦਾਰ ਵਦਾਂਤੀ ਨੇ।
ਹਾਂ, ਪਰ ਉਸੇ ਧਨਵੰਤ ਸਿੰਘ ਬਾਬੇ ਨੂੰ ਨਵਾਂ ਸ਼ਹਿਰ ਦੀ ਜਿਹੜੀ ਅਦਾਲਤ ਆ ਉਹਨੇ ਬਾਅਦ ਦੇ ਵਿੱਚ ਸਜ਼ਾ ਸੁਣਾ ਦਿੱਤੀ।
ਜੀ। ਜੀ।
ਇਹ ਦਾ ਅੰਦਾਜ਼ਾ ਥੋੜਾ ਜਿਹਾ ਤੁਸੀਂ ਵੀ ਲਾ ਲਓ ਵੀ ਇਹ ਧਰਮ ਕਿੱਧਰ ਨੂੰ ਜਾ ਰਿਹਾ ਸਾਡਾ। ਹੁਣ ਜਿਹੜੀ ਮੌਜੂਦਾ ਸਮੇਂ ਗੱਲਬਾਤ ਆ ਰਹੀ ਹੈ ਉਹ ਪਹਿਲਾਂ ਬਲਜਿੰਦਰ ਸਿੰਘ ਚਰਨਘਾਟ ਵਾਲੇ ਬਾਬੇ ਦੀ ਜਿਹੜੀ Nanaksar ਦੀ ਬ੍ਰਾਂਚ ਦੱਸੀ ਜਾਂਦੀ ਆ, ਉਸ ਤੋਂ ਬਾਅਦ ਜੱਸੀ ਬਾਬਾ ਜਿਹੜਾ ਖੁਦ Nanaksar ਰਹਿ ਰਿਹਾ, ਉਸ ਤੋਂ ਬਾਅਦ ਹੁਣ ਲੱਖੇ ਬਾਬੇ ਦੀ ਜਿਹੜੀ ਗੱਲਬਾਤ ਹੈ ਉਹ ਵੀ ਸਾਰਿਆਂ ਦੇ ਸਾਹਮਣੇ ਸੋਸ਼ਲ ਮੀਡੀਆ ਰਾਹੀਂ ਨਸ਼ਰ ਹੋਈ ਹੈ।
ਜੀ।
ਤੇ ਉਸ ਤੋਂ ਵੱਡੀ ਹੈਰਾਨੀ ਕਿ ਜਦੋਂ ਬਾਬੇ ਲੱਖੇ ਨੇ ਇਸ ਸਾਰੇ ਘਟਨਾਕ੍ਰਮ ਦੇ ਉੱਪਰ ਸਫਾਈ ਦਿੱਤੀ ਤਾਂ ਉਹਨੇ ਮੋਹਰ ਲਾ ਦਿੱਤੀ ਵੀ ਇਹ ਕੁਝ ਹੋਇਆ ਹੀ ਹੋਊ, ਇਹ ਸਾਰਿਆਂ ਨੇ ਸੁਣਿਆ।
ਜੀ, ਬਾਬੇ ਲੱਖੇ ਨੇ ਖੁਦ ਕਿਹਾ, ਕਹਿੰਦਾ ਇਹ ਤਾਂ ਆਮ ਗੱਲਾਂ ਨੇਗੀਆਂ, ਪੈਸਾ ਕੁਝ ਵੀ ਕਰਵਾ ਸਕਦਾ, ਇਦਾਂ ਦੀਆਂ ਬਹੁਤ ਗੱਲਾਂ ਕਰੀਆਂ ਨੇ ਜਿਹੜੀਆਂ ਆਪਾਂ ਔਨ ਕੈਮਰਾ ਨਹੀਂ ਕਹਿ ਸਕਦੇ।
ਹੁਣ ਇਹ ਦੇਖੋ,
ਇੱਕ ਬਾਬੇ ਨੇ ਉਹ ਗੱਲਾਂ ਕਹਿਤੀਆਂ।
ਹੁਣ ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਜਿਹੜਾ ਸਾਡੇ ਧਰਮ ਦੇ ਵਿੱਚ ਪਖੰਡਵਾਦ ਵੜਿਆ ਉਹ ਇਹਨਾਂ ਬਾਬਿਆਂ ਦੀ ਬਦੌਲਤ ਵੜਿਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਚੱਪੇ ਚੱਪੇ ਦੇ ਉੱਪਰ ਖੁੱਲੇ ਜਿਹੜੇ ਡੇਰੇ ਨੇ ਉਹਦੇ ਵਿੱਚ ਇਹ ਸਾਧ ਲਾਣਾ ਪੂਰਾ ਐਸ਼ ਪ੍ਰਸਤ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ। ਇਸ ਦੇ ਪਿੱਛੇ ਸਾਡੇ ਪੰਜਾਬ ਦੀਆਂ ਬਹੁਤੀਆਂ ਬੀਬੀਆਂ ਦਾ ਹੱਥ ਹੈ, ਉਸ ਤੋਂ ਬਿਨਾਂ ਉਹਨਾਂ ਪਰਿਵਾਰਕ ਲੋਕਾਂ ਦਾ ਹੱਥ ਹੈ ਜਿਹੜੇ ਇਹਨਾਂ ਥਾਵਾਂ ਦੇ ਉੱਪਰ ਜਾ ਜਾ ਕੇ ਮੋਟਾ ਚੜਾਵਾ ਚੜ੍ਹਦੇ ਨੇ, ਮੱਥੇ ਟੇਕਦੇ ਨੇ। ਜਿਹੜੇ ਹੁਣ ਅਨਪੜ੍ਹ ਬਾਬੇ 5-6 ਜਮਾਤਾਂ ਪਾਸ ਨੇ, ਜਿਨ੍ਹਾਂ ਨੂੰ ਦੁਨਿਆਵੀ ਗਿਆਨ ਨਹੀਂ, ਕੁਛ ਨਹੀਂ, ਉਹਨਾਂ ਦੇ ਅੱਗੇ ਜਦੋਂ ਕੋਈ ਲੰਮਾ ਪੈ ਕੇ ਉਹਨਾਂ ਦੇ ਪੈਰ ਧੋ ਕੇ ਪੀਊਗਾ, ਫਿਰ ਉਹਨਾਂ ਨੇ ਤਾਂ ਚਾਮਲਣਾ ਹੀ ਆ।
ਇਹ ਲੱਖੇ ਉਹਨਾਂ ਦੀਆਂ ਤਾਂ Nanaksar ਨਾਲ ਸੰਬੰਧਿਤ ਤਾਂ ਕਰਤੂਤਾਂ ਹਾਲੇ ਸਾਹਮਣੇ ਆ ਗਈਆਂ, ਹਾਲੇ ਬਹੁਤ ਨੇ ਜਿਹੜੀਆਂ ਬੀਬੀਆਂ ਅੰਮ੍ਰਿਤਪਾਲ ਮਹਿਰੋਂ ਨੂੰ ਲੱਭਦੀਆਂ ਫਿਰਦੀਆਂ ਨੇ ਹਰਪ੍ਰੀਤ ਜੀ, ਵੀ ਭਾਈ ਬਾਬਾ ਜੀ ਸਾਡੇ ਨਾਲ ਆਹ ਬਾਬੇ ਨੇ ਵੀ ਕੀਤਾ, ਆਹ ਬਾਬੇ ਨੇ ਵੀ ਕੀਤਾ। ਅਨੇਕਾਂ ਵਾਰ ਪੰਜਾਬ ਦੇ ਅਲੱਗ-ਅਲੱਗ ਧਾਰਮਿਕ ਸਥਾਨਾਂ ਡੇਰਿਆਂ ਦੇ ਵਿੱਚੋਂ ਬਹੁਤ ਕੁਝ ਅਜਿਹਾ ਸਾਹਮਣੇ ਆਇਆ ਜਿਹਦੇ ਨਾਲ ਸਾਡਾ ਸਿਰ ਆ ਜਿਹੜਾ ਉਹ ਸ਼ਰਮ ਨਾਲ ਝੁਕ ਜਾਂਦਾ। ਪਰ ਕੁਛ ਦਿਨ ਉਹ ਗੱਲ ਚੱਲਦੀ ਹੈ, ਫੇਰ ਠੱਪ, ਜਾਂ ਨੂੰ ਨਵੀਂ ਕਹਾਣੀ ਆ ਜਿਹੜੀ ਉਹ ਸਾਹਮਣੇ ਨਿਕਲ ਆਉਂਦੀ ਆ। ਤੇ ਮੈਂ ਤਾਂ ਇਹੀ ਵੀ ਲੋਕ ਪੜ੍ਹੇ ਲਿਖੇ ਹੋ ਕੇ ਵੀ ਕਿਹੋ ਜਿਹੇ ਪਖੰਡੀ ਬਾਬਿਆਂ ਦੇ ਸ਼ਰਨ 'ਚ ਜਾ ਜਾ ਕੇ ਕੀ ਕੁਝ ਕਰਦੇ ਨੇ।